ਗਟੁ ਡੋਰ ਤੇ ਪੁਲਿਸ ਨੇ ਕੀਤੀ ਕਾਰਵਾਈ, 41 ਗਟੁਆ ਸਣੇ ਇੱਕ ਸ਼ਖਸ ਨੂੰ ਕੀਤਾ ਕਾਬੂ, ਧਾਰਾ 233 ਤਹਿਤ ਕੀਤੀ ਕਾਰਵਾਈ। ਲੋਹੜੀ ਅਤੇ ਬਸੰਤ ਦਾ ਤਿਉਹਾਰ ਆਉਣ ਨੂੰ ਹੈ, ਅਜਿਹਾ ਵਿੱਚ ਦੁਕਾਨਦਾਰਾਂ ਵੱਲੋਂ ਗੱਟੂ ਡੋਰ ਸਟੋਰ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੇ ਚੱਲਦੇ ਪੁਲਿਸ ਵੀ ਇਹਨਾਂ ਦੁਕਾਨਦਾਰਾਂ ਦੇ ਖਿਲਾਫ ਪੱਬਾ ਭਾਰ ਦਿਸ ਰਹੀ ਹੈ। ਅਜਿਹਾ ਇਹ ਕੁਝ ਸੁਜਾਨਪੁਰ ਵਿਖੇ ਵੀ ਵੇਖਣ ਨੂੰ ਮਿਲਿਆ, ਜਿੱਥੇ ਪੁਲਿਸ ਵੱਲੋਂ ਇੱਕ ਸ਼ਖਸ ਨੂੰ 41 ਗਟੂਆਂ ਸਣੇ ਕਾਬੂ ਕੀਤਾ ਗਿਆ। ਇਸ ਸਬੰਧੀ ਜਦ ਸੁਜਾਪੁਰ ਥਾਣੇ ਦੇ ਥਾਣਾ ਮੁਖੀ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੂੰ ਮੁਖਬਰ ਰਾਹੀਂ ਖਬਰ ਮਿਲੀ ਸੀ ਕਿ ਸਰਨੇ ਦਾ ਰਹਿਣ ਵਾਲਾ ਇੱਕ ਸ਼ਖਸ ਕਠੂਏ ਸ਼ਹਿਰ ਤੋਂ ਗੱਟੂ ਲੈ ਕੇ ਆ ਰਿਹਾ ਹੈ, ਜਿਸ ਦੇ ਚੱਲਦੇ ਉਹਨਾਂ ਵੱਲੋਂ ਨਾਕਾ ਲਗਾਇਆ ਗਿਆ ਅਤੇ ਨਾਕੇ ਦੌਰਾਨ ਇਸ ਸ਼ਖਸ ਤੋਂ 41 ਗੱਟੂ ਬਰਾਮਦ ਕੀਤੇ ਗਏ ਅਤੇ ਪੁਲਿਸ ਨੇ ਆਰੋਪੀ ਤੇ ਧਾਰਾ 233 ਤਹਿਤ ਕਾਰਵਾਈ ਕੀਤੀ ਗਈ ਹੈ। ਇਸ ਮੌਕੇ ਉਹਨਾਂ ਦੁਕਾਨਦਾਰਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਬਸੰਤ ਅਤੇ ਲੋਹੜੀ ਦਾ ਤਿਉਹਾਰ ਆਉਣ ਵਾਲਾ ਹੈ, ਅਜਿਹੇ ਵਿੱਚ ਦੁਕਾਨਦਾਰ ਗੱਟੂ ਡੋਰ ਵੇਚਦੇ ਉਹ ਨਾ ਵੇਚਣ। ਜੇਕਰ ਕੋਈ ਦੁਕਾਨਦਾਰ ਗੱਟੂ ਡੋਰ ਵੇਚਦਾ ਹੋਇਆ ਫੜਿਆ ਗਿਆ ਤਾਂ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਜੀ, ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸਾਹਿਲ ਨਾਂ ਦਾ ਮੁੰਡਾ, ਜਿਹੜਾ ਸਰਨੇ ਦਾ ਵਸਨੀਕ ਹੈਗਾ, ਉਹ ਕਠੂਏ ਸਾਈਡ ਤੋਂ ਕਿਤੋਂ ਜਿਹੜਾ ਗੱਟੂ ਡੋਰ ਲੈ ਕੇ ਆ ਰਿਹਾ ਹੈ, ਜੋ ਉਸ ਦੇ ਖਿਲਾਫ ਉਹਨੂੰ ਫੜ ਕੇ ਤੇ ਉਸ ਦੇ ਖਿਲਾਫ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਹੈ 233 BNS ਦੇ ਤਹਿਤ। ਇਸ ਵਿੱਚ ਡੀਸੀ ਸਾਹਿਬ ਵੱਲੋਂ ਕਲੀਅਰ ਮੈਸੇਜ ਹੈਗਾ ਤੇ ਉਹਨਾਂ ਦੇ ਹੁਕਮ ਵੀ ਜਾਰੀ ਹੈਗੇ ਕਿ ਜਿਹੜੀ ਸਿੰਥੈਟਿਕ ਥ੍ਰੈਡ ਆਪਾਂ ਕਾਈਟ ਫਲਾਈਂਗ ਲਈ ਯੂਜ਼ ਕਰਦੇ ਹਾਂ, ਉਹ ਨਾ ਕੀਤੇ ਜਾਣ।
ਕਿੰਨੇ ਗੱਟੂ ਬਰਾਮਦ ਕੀਤੇ?
ਇਹ ਟੋਟਲ ਰਿਕਵਰੀ ਸਾਡੇ ਕੋਲ 41 ਗੱਟੂਆਂ ਦੀ ਹੈ, 41।
ਤੇ ਆਮ ਦੁਕਾਨਦਾਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਮੈਸੇਜ ਹੈ ਕਿ ਜਿੱਦਾਂ ਅੱਗੇ ਸਾਡੇ ਕੋਲ ਬਸੰਤ ਆ ਰਹੀ ਹੈ, ਲੋਹੜੀ ਆ ਰਹੀ ਹੈ, ਇਹ ਗੱਟੂ ਨਾ ਯੂਜ਼ ਕਰਨ, ਇਹ ਡੋਰਾ ਨਾ ਯੂਜ਼ ਕਰਨ।
ਸਰ, ਕੋਈ ਇਹਦੀ ਵਿਕਰੀ ਕਰਦਾ ਹੈ ਤੇ ਉਹਦੇ ਖਿਲਾਫ ਕੀ ਕਾਰਵਾਈ ਕੀਤੀ ਜਾਊ?
ਉਹਦੇ ਖਿਲਾਫ ਜੋ ਆਪਣੇ ਡੀਸੀ ਸਾਹਿਬ ਦੇ ਹੁਕਮ ਹੈਗੇ, ਉਹਨਾਂ ਦੀ ਪਾਲਣਾ ਕਰਦੇ ਹੋਏ ਜਿਹੜਾ 233 BNS ਦੇ ਤਹਿਤ ਜਿਹੜਾ ਕਾਰਵਾਈ ਕੀਤੀ ਜਾਏਗੀ।